ਪੰਜਾਬ ਤੋਂ ਬਾਅਦ ਜੇ ਡੌਂਕੀ ਲਾ ਕੇ ਹੁਣ ਕੋਈ ਸਭ ਤੋਂ ਵੱਧ ਜਾ ਰਿਹਾ ਸੀ, ਉਹ ਹਰਿਆਣਾ ਜਾ ਰਿਹਾ ਸੀ, ਤੇ ਇਸ ਲਈ ਹੁਣ ਉਹ ਵਾਪਸੀ ਦੇ ਵਿੱਚ ਵੀ ਹਰਿਆਣਾ ਦੇ ਜਵਾਕਾਂ ਦੀ ਗਿਣਤੀ ਕਾਫੀ ਵੱਧ ਆ ਰਹੀ ਹੈ। ਉਹਨਾਂ ਦੇ ਵਿੱਚੋਂ ਕੁਝ ਤੱਕ ਮੀਡੀਆ ਨੇ ਪਹੁੰਚ ਕੀਤੀ, ਚਾਰ ਪੰਜ ਤੱਕ ਇੱਕ ਦੋ ਅਖਬਾਰੀ ਅਦਾਰਿਆਂ ਨੇ, ਵੱਡਿਆਂ ਨੇ ਪਹੁੰਚ ਕੀਤੀ, ਤੇ ਉਹਦੇ ਹਵਾਲੇ ਨਾਲ ਜਦੋਂ ਮੈਂ ਵਾਚਣ ਦੀ ਕੋਸ਼ਿਸ਼ ਕੀਤੀ ਤਾਂ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ। ਉਹ ਕਹਿੰਦੇ ਕਿ ਅਮਰੀਕਾ ਨੇ ਦੇਸ਼ ਭਰ ਦੇ ਵਿੱਚ ਵੱਖੋ-ਵੱਖ ਥਾਵਾਂ ਦੇ ਉੱਤੇ ਡਿਟੈਂਸ਼ਨ ਸੈਂਟਰ ਖੋਲ੍ਹੇ ਨੇ। ਉਹਨਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਗਏ ਨੇ ਜਾਂ ਜਿਨ੍ਹਾਂ ਕੋਲ ਦਸਤਾਵੇਜ਼ ਪੂਰੇ ਨਹੀਂ ਹੈਗੇ, ਟਰੱਕ ਚਲਾਉਂਦਿਆਂ ਨੂੰ, ਟੈਕਸੀ ਚਲਾਉਂਦਿਆਂ ਨੂੰ, ਹੈਂ ਰੈਸਟੋਰੈਂਟ ਸਟੋਰ 'ਚ ਕੰਮ ਕਰਦਿਆਂ ਨੂੰ, ਇੱਥੋਂ ਤੱਕ ਕਿ ਪੈਦਲ ਤੁਰੇ ਜਾਂਦਿਆਂ ਨੂੰ ਵੀ ਰੋਕ ਕੇ ਕਹਿੰਦੇ ਚੈੱਕ ਕਰਕੇ ਡਿਟੈਂਸ਼ਨ ਸੈਂਟਰ 'ਚ ਸੁੱਟਿਆ ਜਾ ਰਿਹਾ। ਭਾਰਤੀਆਂ ਦੀ ਗਿਣਤੀ ਕਹਿੰਦੇ ਪੰਜਾਹ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਖਾਸਾ ਪ੍ਰਗਟਾਇਆ ਇਹਨਾਂ ਚਾਰਾਂ ਪੰਜਾਂ ਦੇ ਅੰਕੜਿਆਂ ਦੇ ਹਿਸਾਬ ਨਾਲ ਜੇ ਸੋਚੀਏ। ਤੇ ਉਹ ਤੋਂ ਵੀ ਅਗਲਾ ਉਹ ਕਹਿੰਦੇ ਕਿ ਕਾਰੋਬਾਰੀ ਤੌਰ ਦੇ ਉੱਤੇ ਪੰਜਾਬੀ ਹਰਿਆਣਵੀ ਉੱਥੇ ਜਾ ਕੇ ਸਭ ਤੋਂ ਵੱਧ ਟਰੱਕ ਚਲਾਉਣ ਨੂੰ ਪਹਿਲ ਦਿੰਦੇ ਸੀ, ਤੇ ਕਹਿੰਦੇ ਅੱਜ ਦੀ ਤਰੀਕ 'ਚ ਅਮਰੀਕਾ 'ਚ ਪੰਜਾਬੀਆਂ ਦਾ ਜਾਂ ਭਾਰਤੀਆਂ ਦਾ ਟਰੱਕ ਦਾ ਕਾਰੋਬਾਰ ਨੱਬੇ ਫੀਸਦੀ ਠੱਪ ਹੋ ਗਿਆ। ਉਹ ਕਹਿੰਦੇ ਉੱਥੇ ਐਡਾ ਮਾੜਾ ਅਸਰ ਪਿਆ, ਕਿਉਂਕਿ ਜਿਹੜਾ ਵਿਅਕਤੀ ਨੇ ਇੱਕ ਜਾਂ ਦੋ ਟਰੱਕ ਲਏ ਨੇ, ਉਹ ਡਰਦਾ ਇਸ ਲਈ ਨਿਕਲਦਾ ਕਿਉਂਕਿ ਜਿਵੇਂ ਦੋ ਐਕਸੀਡੈਂਟ ਦੇ ਹਵਾਲੇ ਨਾਲ ਆਪਾਂ ਗੱਲ ਕੀਤੀ ਕਿ ਉਹ ਦੋ ਪੰਜਾਬੀਆਂ ਦੇ ਵੱਲੋਂ ਜਿਹੜੇ ਐਕਸੀਡੈਂਟ ਹੋਏ ਤੇ ਉਹ 'ਚ ਛੇ ਲੋਕਾਂ ਦੀ ਜਾਨ ਗਈ ਹੈ, ਤੇ ਉਹਨਾਂ ਦੋਵਾਂ ਦਾ ਇਹ ਪਹਿਲੂ ਉੱਭਰਿਆ ਜੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਆਈ ਸੀ ਜੀ, ਵਾਜਬ ਤਰੀਕਾ ਨਹੀਂ ਸੀ ਜੀ। ਹੁਣ ਉਹ ਤੋਂ ਬਾਅਦ ਕਹਿੰਦੇ ਜਿਹੜਾ ਵਾਜਬ ਵੀ ਆ ਉਹਨੂੰ ਵੀ ਡਰ ਲੱਗਣ ਲੱਗ ਪਿਆ, ਤੇ ਜਿਹੜੇ ਗੈਰ ਵਾਜਬ ਤਰੀਕੇ ਨਾਲ ਗਏ ਨੇ ਕਹਿੰਦੇ ਉਹਨਾਂ ਨੇ ਆਪਣੇ ਟਰੱਕ ਵੀ ਖੜਾਤੇ, ਉਹਦੇ ਬਾਵਜੂਦ ਟਰੱਕਾਂ ਦੇ ਉੱਤੇ ਵੀ ਖਤਰਾ ਖੜਾ ਕਿ ਉਹ ਵੀ ਵੇਚਣੇ ਪੈ ਰਹੇ ਨੇ, ਘਰਾਂ ਤੱਕ ਵੀ ਖਤਰਾ ਖੜਾ, ਉਹ ਵੀ ਵੇਚਣੇ ਪੈ ਰਹੇ ਨੇ, ਤੇ ਘਰਾਂ ਚੋਂ ਵੀ ਚੱਕੇ ਜਾ ਰਹੇ ਨੇ। ਸੋ ਕਹਿੰਦੇ ਪੰਜਾਹ ਹਜ਼ਾਰ ਤੋਂ ਵੱਧ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਭਾਰਤੀ ਕੈਦ ਨੇ ਤੇ ਜਿਨ੍ਹਾਂ ਨੂੰ ਪੜਾਅ ਦਰ ਪੜਾਅ ਡਿਪੋਰਟ ਕੀਤਾ ਜਾ ਸਕਦਾ। ਪਰ ਅਫਸੋਸ ਭਾਰਤ ਸਰਕਾਰ ਇਸ ਨੂੰ ਤਰੀਕਾਕਾਰ ਕੋਈ ਸਹੀ ਕੱਢ ਕੇ ਹੱਲ ਕੱਢਣ ਦੇ ਲਈ ਕੋਈ ਚਾਰਜੋਈ ਕਰਦੀ ਹੈ ਵੀ ਨਜ਼ਰ ਨਹੀਂ ਆਉਂਦੀ। ਬਸ ਜੀ।